ਜੁੱਤੀ ਨਹੀਂ ਪਾਉਂਦੇ ਤੁਸੀਂ, ਉਹ ਉਧਰ ਵੱਲ ਨੂੰ ਚੱਲ ਪੈਂਦੇ ਜੀ। ਬੁਲਾਇਆ ਕਿੱਥੇ ਇਹ ਦੱਸੋ ਬਸ, ਅੱਗੇ ਨਾ ਦੱਸੋ। ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ। ਸਟੇਜ ਦੇ ਉੱਤੇ ਸੁਸ਼ੋਭਿਤ ਦੇਸ਼ ਦੀ ਰਾਜਨੀਤੀ ਦੇ ਰੂਹੇ ਰਵਾਂ, ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਆਂ ਲੀਹਾਂ, ਇੱਕ ਨਵਾਂ ਅਧਿਆਇ ਦੇਸ਼ ਦੀ ਰਾਜਨੀਤੀ 'ਚ ਲਿਖਣ ਵਾਲੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ ਬਦਲਵਾ ਕੇ ਰੱਖਤੇ। ਪਹਿਲਾਂ ਉਹਨਾਂ ਦੇ ਮੈਨੀਫੈਸਟੋਆਂ 'ਚ ਸਕੂਲ, ਹਸਪਤਾਲ, ਬਿਜਲੀ ਹੁੰਦਾ ਨਹੀਂ ਸੀ। ਉਹ ਧਰਮਾਂ ਧੁਰਮਾਂ ਦੇ ਨਾਂ ਤੇ ਜਾਂ ਗਾਲਾਂ ਗੂਲਾਂ ਕੱਢ ਕੇ ਇੱਕ ਦੂਜੇ ਨੂੰ ਜਿੱਤ ਜਾਂਦੇ ਸੀ। ਸੋ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ArvindKejriwal ਸਾਹਿਬ, ਉਹਨਾਂ ਦੇ ਸੱਜੇ ਤੇ ਖੱਬੇ ਜਿਹੜੇ ਸਾਥੀ ਰਹੇ, ਸੱਜੀ ਬਾਂਹ, ਖੱਬੀ ਬਾਂਹ, ਜਿਨ੍ਹਾਂ ਨੇ ਸਿੱਖਿਆ ਤੇ ਸਿਹਤ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਵੱਡਾ ਸਾਥ ਦਿੱਤਾ, ਜਿਹੜਾ manishsisodia ਸਾਹਿਬ, ਜੋ ਡਿਪਟੀ ਸੀਐਮ ਦਿੱਲੀ ਦੇ ਰਹੇ, ਸਿੱਖਿਆ ਮੰਤਰੀ ਐਸੇ ਰਹੇ ਕਿ ਅੱਜ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਉਹਨਾਂ ਦੀਆਂ। ਇਸੇ ਤਰ੍ਹਾਂ ਹੀ ਜੈਨ ਸਾਹਿਬ, ਜਿਨ੍ਹਾਂ ਨੇ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਹਸਪਤਾਲਾਂ ਦਾ ਕਾਇਆ ਪਲਟ ਕੀਤਾ, ਹਜ਼ਾਰਾਂ ਲੱਖਾਂ ਜ਼ਿੰਦਗੀਆਂ ਬਚਾਈਆਂ। ਉਹ ਦੁਆਵਾਂ ਜਿਹੜੀਆਂ ਨੇ ਉਹ ਕਿਤੇ ਅਜਾਈਂ ਨਹੀਂ ਜਾਂਦੀਆਂ। ਸੋ ਨਾਲ ਨਾਲ ਸਾਡੇ ਪ੍ਰਧਾਨ ਜੀ Amanarora ਸਾਹਿਬ ਹੁਣੇ ਬੋਲ ਕੇ ਗਏ ਨੇ, ਬੜਾ ਜੋਸ਼ੀਲਾ ਬੋਲ ਕੇ ਗਏ ਨੇ ਔਰ ਦੱਸ ਕੇ ਗਏ ਨੇ ਕਿ ਕਿਵੇਂ ਆਪਾਂ ਨੇ ਅਗਲੀ ਰੂਪਰੇਖਾ, ਅਗਲਾ ਰੋਡ ਮੈਪ ਜਿਹੜਾ ਉਹ ਤਿਆਰ ਕਰਨਾ ਹੈ। ਵਾਈਸ ਪ੍ਰੈਜ਼ੀਡੈਂਟ sherykalsi ਜੀ, ਜਿਹੜੇ ਕਿ ਮਾਝੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਬਹੁਤ ਛੋਟੀ ਉਮਰ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਦੇ, ਇੱਕ ਪ੍ਰਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਬਣਨਾ, ਇਹ ਆਮ ਆਦਮੀ ਪਾਰਟੀ, ਇਹ ArvindKejriwal ਜੀ ਦੀ ਸੋਚ ਹੀ ਹੋ ਸਕਦੀ ਹੈ। ਨਹੀਂ ਉਧਰ ਤਾਂ ਮਤਲਬ ਜੁੱਤੀਆਂ ਘਸ ਜਾਂਦੀਆਂ ਨੇ, ਕਈ ਪੀੜ੍ਹੀਆਂ ਲੰਘ ਜਾਂਦੀਆਂ ਨੇ, ਉਧਰ ਨਹੀਂ ਬਲਾਕ ਦੀ ਪ੍ਰਧਾਨਗੀ ਵੀ ਨਹੀਂ ਮਿਲਦੀ, ਉਧਰ ਤਾਂ ਦੱਬੀ ਬੈਠੇ ਆ ਜੀ, ਉਹ ਤਾਂ ਕਬਜ਼ੇ ਕਰੀ ਬੈਠੇ ਆ। ਨਾਲ ਸਾਡੇ, ਜੇ ਮੈਂ ਕਹਾਂ ਹੈ ਇਸ ਇਲਾਕੇ 'ਚ ਵੀ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਸ੍ਰੀ ਸੰਜੀਵ ਅਰੋੜਾ ਜੀ, ਜਿਹੜੇ ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਨੇ। ਸੋ ਅਰੋੜਾ ਸਾਹਿਬ ਨੇ ਰਾਜ ਸਭਾ ਦੇ ਵਿੱਚ ਤੇ ਰਾਜ ਸਭਾ ਦਾ ਜਿਹੜਾ ਫੰਡ ਹੈ, ਉਹਨੂੰ ਵੀ ਹਸਪਤਾਲਾਂ ਤੇ, ਗਰੀਬ ਬੱਚਿਆਂ ਤੇ, ਜਿੱਥੇ ਸਕੂਲਾਂ ਤੇ ਖਰਚਿਆ। ਜਿਹੜੇ ਵੀ ਮਰਜ਼ੀ ਲੁਧਿਆਣੇ ਦੇ ਸਕੂਲ ਚਲੇ ਜਾਈਏ, ਉੱਥੇ ਇਹਨਾਂ ਦਾ ਨਾਮ ਜ਼ਰੂਰ ਬੋਲਿਆ ਜਾਂਦਾ ਕਿ ਜੀ ਇਹਨਾਂ ਨੇ ਇੰਨੇ ਪੈਸੇ ਦੇਤੇ ਸੀ, ਇੰਨੇ ਕੁ ਰਹਿ ਗਏ। ਇਹ ਕਹਿੰਦੇ ਆ ਵੀ ਹਜੇ ਤਾਂ ਕੋਡ ਅਨਾਉਂਸ ਨਹੀਂ ਹੋਇਆ, ਜਿੰਨੇ ਕੁ ਰਹਿ ਗਏ ਉਹ ਵੀ ਲੈ ਲਓ ਹੁਣ। ਸੋ ਇਸ ਕਰਕੇ ਇਹ ਸਾਡੇ ਜਿਹੜੇ ਲੀਡਰ ਨੇ, ਇਹਨਾਂ ਨੂੰ ਇਹੀ ਡਾਇਰੈਕਸ਼ਨਾਂ ਨੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਵੱਲੋਂ ਕਿ ਪਬਲਿਕ ਦਾ ਪੈਸਾ ਪਬਲਿਕ ਤੇ ਲਾਉਣਾ ਹੈ। ਤੇ ਨਾਲ ਸਾਡੇ ਮੇਰੇ ਮੂਹਰੇ ਸਾਡੀ ਕੈਬਨਿਟ ਬੈਠੀ ਹੈ, ਸਾਰੇ ਐਮਐਲਏ ਸਾਹਿਬਾਨ ਬੈਠੇ ਨੇ ਔਰ ਜਿੰਨੇ ਵੀ ਸਾਡੇ ਸੀਨੀਅਰ ਸਟੇਜ ਤੇ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਜੀ, ਆ ਇੰਨਾ ਇਕੱਠ, ਇੰਨੀਆਂ ਪੀਲੀਆਂ, ਲਾਲ, ਰੰਗ ਬਰੰਗੀਆਂ ਪੱਗਾਂ ਦੇਖ ਕੇ ਤੁਹਾਨੂੰ 2017 ਤੇ 2022 ਯਾਦ ਆ ਜਾਂਦਾ ਹੋਣਾ। ਆਪਾਂ ਕਦੇ ਬਾਘੇ ਪੁਰਾਣੇ, ਕਦੇ ਮੋਗੇ, ਕਦੇ ਸੰਗਰੂਰ, ਕਦੇ ਬਠਿੰਡੇ, ਕਦੇ ਮਾਨਸਾ, ਕਦੇ ਅਬੋਹਰ, ਕਦੇ ਅੰਮ੍ਰਿਤਸਰ ਸਾਹਿਬ, ਕਦੇ ਫਤਿਹਗੜ੍ਹ ਸਾਹਿਬ ਆਪਾਂ ਇਕੱਠੇ ਹੁੰਦੇ ਰਹੇ ਹਾਂ। ਉੱਥੋਂ ਹੀ ਮਾਹੌਲ ਜਿਹੜਾ ਉਹ ਬਣਿਆ। ਔਰ ਇੱਕ ਵਾਰੀ ਜਦੋਂ ਪੰਜਾਬੀ ਤੁਰ ਪੈਂਦੇ ਨੇ ਕਿਸੇ ਮਿਸ਼ਨ ਲਈ ਜਾਂ ਮਕਸਦ ਲਈ, ਤਾਂ ਫਿਰ ਉਹ ਫਤਿਹ ਕਰਕੇ ਹੀ ਮੁੜਦੇ ਆ। ਤੇ 22 ਦੇ ਵਿੱਚ ਜੋ ਰਿਕਾਰਡ ਤੁਸੀਂ ਤੋੜਿਆ, ਉਹਦੇ ਵਾਸਤੇ ਧੰਨਵਾਦ। ਤੇ ਹੁਣ ਆਪਾਂ ਇਸ ਵਕਤ 22 ਤੋਂ ਵੀ ਜਿਹੜਾ 22 ਚ 92 ਸੀ, ਹੁਣ ਆਪਣੇ ਕੋਲੇ 95 ਹੈ। ਉਹਨਾਂ ਚੋਂ ਗਿੱਦੜਬਾਹੇ ਵਾਲੇ ਬੈਠੇ ਆ ਡਿੰਪੀ ਸਾਹਿਬ, ਉਹਨਾਂ ਚੋਂ ਡੇਰਾ ਬਾਬਾ ਨਾਨਕ ਵਾਲੇ ਬੈਠੇ ਆ, ਚੱਬੇਵਾਲ ਵਾਲੇ ਬੈਠੇ ਆ, ਔਰ ਸਾਡੇ ਐਮਪੀ ਸਾਹਿਬ ਹੁਸ਼ਿਆਰਪੁਰ ਤੋਂ ਡਾਕਟਰ ਸਾਹਿਬ ਬੈਠੇ ਆ, ਚੱਬੇਵਾਲ ਸਾਹਿਬ। ਸੋ ਸਾਡੀ ਕਾਫਲੇ 'ਚ ਵਾਧਾ ਹੀ ਹੋਇਆ ਹੈ। ਹਜ਼ਾਰਾਂ ਦੀ ਗਿਣਤੀ 'ਚ ਆਪਣੇ ਸਰਪੰਚ ਬਣ ਗਏ, ਆਪਣੇ ਕੌਂਸਲਰ ਬਣ ਗਏ, ਮੇਅਰ ਬਣ ਗਏ। ਸੋ ਆਮ ਆਦਮੀ ਪਾਰਟੀ ਜਿਹੜੀ ਹੈ 2022 ਤੋਂ ਲੈ ਕੇ 25 ਤੱਕ ਬਹੁਤ ਕਾਫਲਾ ਸਾਡਾ ਸਰ ਪੰਜਾਬ ਦਾ ਤੁਹਾਡੀ ਅਗਵਾਈ 'ਚ ਵੱਡਾ ਹੋਇਆ। ਔਰ ਮੁਬਾਰਕਬਾਦ ਇਸ ਗੱਲ ਦੀ ਕਿ ਸਾਡੇ ਜਿਹੜੇ ਵਲੰਟੀਅਰ ਨੇ ਜਾਂ ਜਿਹੜੇ ਅਹੁਦੇਦਾਰ ਨੇ, ਕਦੇ-ਕਦੇ ਨਾਰਾਜ਼ ਤਾਂ ਹੋ ਜਾਂਦੇ, ਨਾਰਾਜ਼ ਚਲੋ ਪਰਿਵਾਰਾਂ 'ਚ ਵੀ ਨਾਰਾਜ਼ਗੀਆਂ, ਪਰ ਐ ਕਿਤੇ ਜਾਂਦੇ ਨਹੀਂ, ਲੜਦੇ ਨਹੀਂ, ਘਰੇ ਬਹਿ ਜਾਂਦੇ ਆ। 5-7 ਦਿਨਾਂ ਬਾਅਦ ਮਿਲ ਪੈਂਦੇ ਆ ਕਿਤੇ, ਥੋੜਾ ਜਿਹਾ ਪਿਆਰ ਨਾਲ ਮਿਲ ਲੈਂਦੇ ਆ, ਫਿਰ ਕਹਿੰਦੇ ਚਲੋ ਫਿਰ ਚਲੀਏ, ਬਸ ਐਸੀ ਚੀਜ਼ ਦੀ ਲੋੜ ਸੀ, ਠੀਕ ਹੈ ਨਾ? ਸੋ ਬੜਾ ਵਧੀਆ ਇੱਕ ਬੜਾ ਸੋਹਣਾ ਇੱਕ ਪਰਿਵਾਰ ਪੰਜਾਬ ਨੇ ਸਿਰਜਿਆ ਹੋਇਆ ਆਮ ਆਦਮੀ ਪਾਰਟੀ ਦੇ ਰੂਪ 'ਚ। ਔਰ ਉਹ ਪਰਿਵਾਰ ਤਾਂ ਹੈ ਕਿਉਂਕਿ ਇਸ ਪਰਿਵਾਰ 'ਚ ਲਾਲਚ ਨਹੀਂ ਹੈਗਾ। ਜਿਹੜੇ ਪਰਿਵਾਰ 'ਚ ਲਾਲਚ ਆ ਜੇ ਕਿ ਮੈਂ ਛੋਟੇ ਭਾਈ ਤੋਂ ਵੱਡਾ ਬਣਨਾ ਹੈ, ਜਾਂ ਮੈਂ ਜਿਹੜਾ ਕਈ ਵਾਰੀ ਪਰਿਵਾਰਾਂ 'ਚ ਹੁੰਦਾ ਕਿ ਜਿਹੜਾ ਲਾਣੇਦਾਰ ਹੁੰਦਾ ਜਾਂ ਜਿਹੜਾ ਭਾਈ ਆੜ੍ਹਤੀਏ ਕੋਲੇ ਜਾਂਦਾ ਜਾਂ ਸੌਦਾ ਪੱਤਾ ਲੈਂਦਾ, ਇੱਕ ਭਾਈ ਖੇਤ ਜਾਂਦਾ, ਉਹ ਗੋਝੀਆਂ ਰੱਖਣ ਲੱਗ ਜਾਂਦਾ ਹੈ, ਉਹ ਕੁੰਡੀ ਲਾਉਣ ਲੱਗ ਜਾਂਦਾ ਵਿੱਚੋਂ, ਤਾਂ ਉਹਦੇ ਕੱਪੜੇ ਕੁੱਪੜੇ ਬਦਲ ਜਾਂਦੇ ਨੇ, ਵਧੀਆ ਹੋ ਜਾਂਦੇ ਨੇ ਤੇ ਉਹਦਾ ਰੰਗ ਰੂਪ ਵਧੀਆ ਹੋ ਜਾਂਦਾ ਹੈ। ਫਿਰ ਉਦੋਂ ਜਿਹੜਾ ਖੇਤ ਤੋਂ ਆਉਂਦਾ ਉਹਦਾ ਲਿਬੜਿਆ ਹੋਇਆ ਹੁੰਦਾ ਹੈ, ਫਿਰ ਉੱਥੇ ਥੋੜਾ ਜਿਹਾ ਫਿਰ ਘਰੇ ਗੱਲਾਂ ਚੱਲਣ ਲੱਗ ਜਾਂਦੀਆਂ ਨੇ ਉਹਦੇ ਕਿ ਬਰਾਬਰ ਦੇ ਹਿੱਸੇਦਾਰ ਆ, ਤੁਸੀਂ ਦੇਖ ਲਓ, ਉਧਰ ਤਾਂ ਕਦੇ ਮੈਲ ਨਹੀਂ ਦੇਖੀ ਕੁੜਤੇ ਤੇ, ਇੱਧਰ ਤੇਰੇ ਕਦੇ ਮੈਂ ਸਾਫ਼ ਨਹੀਂ ਕੁੜਤਾ ਪਾਇਆ ਦੇਖਿਆ। ਉੱਥੋਂ ਫਿਰ ਭਾਈਆਂ 'ਚ ਬਖੇੜਾ ਪੈਣਾ ਸ਼ੁਰੂ ਹੋ ਜਾਂਦਾ। ਫਿਰ ਮਾਮੇ ਫੁੱਫੜ ਆਉਂਦੇ ਨੇ, ਜਦੋਂ ਉੱਥੇ ਨਹੀਂ ਸਮਝੌਤਾ ਹੁੰਦਾ ਫਿਰ ਪੰਚਾਇਤ ਆਉਂਦੀ ਹੈ, ਫਿਰ ਪੰਚਾਇਤ ਤੋਂ ਨਹੀਂ ਹੁੰਦਾ ਫਿਰ ਵਕੀਲ ਆਉਂਦੇ ਨੇ। ਸੋ ਫਿਰ ਉਹ ਘਰ ਜਿਹੜਾ ਖੇਰੋਂ ਖੇਰੋਂ ਹੋ ਜਾਂਦਾ ਜੀ, ਮੁੜ ਕੇ ਉਹ ਘਰ ਜਿਹੜਾ ਉਹਨੂੰ ਦੁਬਾਰਾ ਵਸਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਤੁਸੀਂ ਸਾਡੇ ਦੇਸ਼ ਦੇ ਪਰਿਵਾਰ ਦੇ ਲਾਣੇਦਾਰ ਹੋ ਤੇ ਪੰਜਾਬ ਦੀ ਜ਼ਿੰਮੇਵਾਰੀ ਤੁਸੀਂ ਸਾਨੂੰ ਦਿੱਤੀ ਹੋਈ ਹੈ, ਪਰ ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਸਾਡੇ ਪਰਿਵਾਰ 'ਚ ਕਦੇ ਕੋਈ ਬਖੇੜਾ ਨਹੀਂ ਪਊਗਾ, ਸਾਡੇ ਪਰਿਵਾਰ 'ਚ ਕੋਈ ਲਾਲਚੀ ਮੈਂਬਰ ਨਹੀਂ ਹੋਊਗਾ, ਸਾਡੇ ਪਰਿਵਾਰ 'ਚ ਹਮੇਸ਼ਾ ਪਰਿਵਾਰ ਨੂੰ ਉੱਪਰ ਚੱਕਣ ਵਾਲੇ ਜਿਹੜੇ ਮੈਂਬਰ ਨੇ ਉਹੀ ਸਾਡਾ ਸਾਥ ਦੇ ਰਹੇ ਨੇ। ਤੇ ਅੱਜ ਆਪਾਂ ਇਕੱਠੇ ਹੋਏ ਹਾਂ ਕਿ ਆਪਾਂ ਨੇ ਆਉਣ ਵਾਲੇ ਦਿਨਾਂ 'ਚ ਕੀ ਕਰਨਾ ਹੈ। ਕੰਮ ਤੁਹਾਨੂੰ ਪਤਾ ਹੋਣਾ ਸਾਰੇ, ਅੱਧੇ ਤਾਂ ਅਮਨ ਹੋਰਾਂ ਨੇ ਗਿਣਾਤੇ, ਚਾਹੇ ਉਹ ਮੁਹੱਲਾ ਕਲੀਨਿਕ ਨੇ, ਚਾਹੇ ਉਹ ਸਕੂਲ ਨੇ, ਚਾਹੇ ਬਿਜਲੀ ਫ੍ਰੀ ਹੈ, ਚਾਹੇ ਥਰਮਲ ਪਲਾਂਟ ਖਰੀਦਣੇ, ਚਾਹੇ 18 ਟੋਲ ਪਲਾਜ਼ੇ ਜਿਨ੍ਹਾਂ ਨਾਲ ਘੱਟੋ ਘੱਟ 62 ਤੋਂ 63 ਲੱਖ ਰੁਪਈਆ ਇੱਕ ਦਿਨ ਦਾ ਬਚਣ ਲੱਗ ਗਿਆ ਪੰਜਾਬੀਆਂ ਦਾ, ਉਹ ਬੰਦ ਕਰਨੇ, ਚਾਹੇ ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਉਹਦੇ 'ਚ ਆਪਾਂ ਨੇ ਸਖਤ ਫੈਸਲੇ ਲਏ ਨੇ ਕਿ ਜੇ ਕਿਸੇ ਦਾ ਘਰ ਬਰਬਾਦ ਕਰਕੇ ਕਿਸੇ ਦੇ ਪੁੱਤ ਦੇ ਘਰੇ ਸੱਥਰ ਵਿਛਾ ਕੇ ਆਪ ਸਾਹਮਣੇ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਲਾਈ ਹੋਈ ਹੈ ਨਾ, ਤਾਂ ਉਹ ਦੀਪਮਾਲਾ ਜ਼ਿਆਦਾ ਦੇਰ ਅਸੀਂ ਚੱਲਣ ਨਹੀਂ ਦੇਵਾਂਗੇ, ਕਿਉਂਕਿ ਉਹ ਪਾਪ ਦੀ ਕਮਾਈ ਹੈ। ਆਪਣੇ ਪੰਜਾਬੀ 'ਚ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਲੈ ਕੇ ਉਹਨਾਂ ਨੇ ਵੀ ਕੁਝ ਨਹੀਂ ਜਾਣਾ। ਕਈ ਵਾਰੀ ਨਾ ਦੂਜੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋਹੜੀ ਲੱਗਦੀ ਹੈ, ਜਦੋਂ ਉਹੀ ਅੱਗ ਆਪਣੇ ਘਰੇ ਪਹੁੰਚਦੀ ਹੈ ਉਦੋਂ ਸੇਕ ਲੱਗਦਾ ਹੈ। ਇਸ ਕਰਕੇ ਮੈਂ ਬਾਰ-ਬਾਰ ਪਹਿਲਾਂ ਵੀ ਕਹਿੰਦਾ ਰਿਹਾ, ਜਦੋਂ ਕਿਤੇ ਕਣਕ ਨੂੰ ਰੱਬ ਨਾ ਕਰੇ ਕਿਤੇ ਅੱਗ ਲੱਗ ਜੇ, ਕਣਕ ਨੂੰ ਅੱਗ ਭਾਵੇਂ 100 ਕਿੱਲਾ ਦੂਰ ਲੱਗੇ, ਪਰ ਬਾਲਟੀਆਂ ਆਪਾਂ ਚੱਕ ਕੇ ਜਾਂ ਟਰੈਕਟਰ ਆਪਾਂ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਅੱਗ ਇੱਧਰ ਨੂੰ ਹੀ ਆ ਰਹੀ ਹੈ, ਸਾਡੇ ਵਾਲੇ ਵੀ ਮੱਚੂਗੀ ਵਿੱਚ ਹੀ ਫਿਰ। ਸੋ ਇਸ ਕਰਕੇ ਜੇ ਕਿਤੇ ਇੱਧਰ ਉੱਧਰ ਨਸ਼ਾ ਹੈ, ਇਹ ਨਾ ਸਮਝੋ ਕਿ ਸਾਡਾ ਘਰ ਸੇਫ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਨਸ਼ੇ ਦੇ ਤਸਕਰ ਆ ਰਹੇ ਨੇ, ਵੇਚਣ ਆ ਰਹੇ ਨੇ, ਚੋਰੀਓਂ ਆ ਰਹੇ ਨੇ, ਆਮ ਲੋਕਾਂ ਨੂੰ ਦੱਸੋ। ਇੱਕ WhatsApp number ਜਾਰੀ ਕੀਤਾ, ਉੱਥੇ ਗੁਪਤ ਰੱਖੀ ਜਾਊਗੀ ਸੂਚਨਾ। ਬਾਕੀ ਕੰਮ ਸਰਕਾਰ ਦਾ ਹੈ ਕਿ ਉਹਨੂੰ ਜਿਹੜਾ ਤਸਕਰ ਨਸ਼ੇ ਵੇਚਣ ਵਾਲਾ, ਜਿਹੜੇ ਮੁੰਡੇ ਪੈ ਗਏ ਇਸ ਗਲਤ ਸੰਗਤ 'ਚ, ਨਸ਼ਾ ਲੈਂਦੇ ਨੇ, ਅਸੀਂ ਉਹਨਾਂ ਨੂੰ ਜਿਹੜਾ ਉਹ ਸਮਗਲਰ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਹਾਂ, ਅਸੀਂ ਉਹਨਾਂ ਨੂੰ ਮਰੀਜ਼ ਕਹਿੰਦੇ ਹਾਂ। ਉਹਨਾਂ ਦਾ ਇਲਾਜ ਕਰਾਵਾਂਗੇ, ਇਲਾਜ ਕਰਾ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ 'ਚ ਜਾਂ ਕੋਈ ਹੋਰ ਪੜ੍ਹਾਈ ਜਿਹੜੀ ਵੀ ਚਾਹੁੰਦੇ ਨੇ, ਉਹਨਾਂ ਨੂੰ ਕੰਮ ਦੇਵਾਂਗੇ, ਤਾਂ ਕਿ ਦੁਬਾਰੇ ਨਾ ਕਿਤੇ ਉਹ ਵਿਹਲੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਕਿਤੇ ਦੁਬਾਰੇ ਨਾ ਇੱਧਰ ਨੂੰ ਆ ਜਾਣ। ਸੋ ਬੜੀ ਵੱਡੀ ਮੁਹਿੰਮ ਹੈ, ਇਹਦੇ 'ਚ ਤੁਸੀਂ ਸੂਤਰਧਾਰ ਦਾ ਕੰਮ ਕਰਨਾ ਹੈ, ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਇਹ ਗੱਲ ਕਰਨੀ। ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾਤੇ ਕਿ ਅਸੀਂ ਸਾਥ ਦੇਵਾਂਗੇ ਜੀ। 40 ਪਿੰਡ ਮਲੇਰਕੋਟਲੇ ਕੋਲ ਦੇ ਨੇ, 20 ਪਿੰਡ ਸੰਗਤ ਮੰਡੀ ਦੇ ਨੇੜੇ ਤੇੜੇ ਦੇ ਨੇ। ਰੋਜ਼ ਖਬਰਾਂ ਆਉਂਦੀਆਂ ਨੇ ਕਿ ਇਸ ਪਿੰਡ ਨੇ ਵੀ ਮਤਾ ਪਾਤਾ, ਕਿਉਂਕਿ ਸਰਪੰਚ ਯੰਗ ਮੁੰਡੇ ਨੇ, ਪੰਚਾਇਤਾਂ ਯੰਗ ਨੇ, ਤੇ ਉਹ ਚਾਹੁੰਦੇ ਨੇ ਕਿ ਸਾਡਾ ਪਿੰਡ ਜਿਹੜਾ ਉਹ ਨਸ਼ਿਆਂ ਤੋਂ ਮੁਕਤ ਹੋਵੇ। ਸੋ ਇਸ ਯੁੱਧ ਦੇ ਵਿੱਚ ਆਪਾਂ ਸਾਰਿਆਂ ਨੂੰ, ਬਲਕਿ ਯੱਗ ਦੇ ਵਿੱਚ ਹੀ ਹਿੱਸਾ ਪਾਈਏ, ਯੱਗ ਵਾਂਗੂ ਹੀ ਮੰਨੀਏ। ਤੇ ਬਾਕੀ ਭ੍ਰਿਸ਼ਟਾਚਾਰ ਵਾਲੇ ਪਾਸੋਂ ਤੁਹਾਨੂੰ ਪਤਾ ਹੀ ਹੈ, ਕਚਹਿਰੀਆਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਮੌਕਾ ਮਿਲ ਲੈਣ ਦਿਓ, ਐਦਾਂ ਇੱਕ ਅੱਧੇ ਨੂੰ ਫੜ ਕੇ ਕੋਈ ਗੱਲ ਬਣਨੀ ਨਹੀਂ, ਕਿਤੇ CCTV camera ਲਾ ਦਾਂਗੇ, ਇੱਕ ਅੱਧਾ ਫੜ ਲਾਂਗੇ, ਉਹਦੇ ਨਾਲ ਕੋਈ ਗੱਲ ਬਣਨੀ ਨਹੀਂ। ਜਦੋਂ ਇੱਕ ਦਿਨ ਮੌਕਾ ਮਿਲਿਆ ਕਿ ਜਿਹੜੇ ਅਧਿਕਾਰੀ ਨੇ ਤਹਿਸੀਲ ਦੇ, ਉਹ ਕਹਿੰਦੇ ਜੀ ਸਾਡੇ ਤਿੰਨ ਬੰਦੇ ਤੁਸੀਂ ਫੜ ਲਏ, ਸਾਡੇ ਤਾਂ ਇਹ ਤਿੰਨ ਬੰਦੇ ਛੱਡੋ, ਨਹੀਂ ਅਸੀਂ ਰਜਿਸਟਰੀਆਂ ਨਹੀਂ ਕਰਦੇ। ਅਸੀਂ ਕਿਹਾ ਵੀ ਕੌਣ ਕਰਾਉਂਦਾ ਤੁਹਾਡੇ ਤੋਂ ਰਜਿਸਟਰੀਆਂ? ਤੁਸੀਂ ਚੱਲੋ ਪਠਾਨਕੋਟ ਨੂੰ। ਪਠਾਨਕੋਟ ਵਾਲੇ ਨੂੰ ਆਖਿਆ ਤੂੰ ਮੂਨਕ ਆ ਜਾ, ਮੂਨਕ ਵਾਲੇ ਨੂੰ ਕਿਹਾ ਤੂੰ ਮਮਦੋਟ ਚੱਲ, ਮਮਦੋਟ ਵਾਲੇ ਨੂੰ ਕਿਹਾ ਤੂੰ ਇੱਧਰ ਨੂੰ ਆ ਜਾ ਕੁਰਾਲੀ ਕੰਨੀ, ਕੁਰਾਲੀ ਵਾਲੇ ਨੂੰ ਕਿਹਾ ਭਾਈ ਤੂੰ ਗੁਰਦਾਸਪੁਰ ਕੰਨੀ ਚੱਲ, ਗੁਰਦਾਸਪੁਰ ਵਾਲਾ ਜਿਹੜਾ ਉਹਨੂੰ ਕਿਹਾ ਭਾਈ ਇੱਧਰ ਆ ਜਾ ਮੁੱਲਾਂਪੁਰ ਵਾਲੇ ਪਾਸੇ। ਸੋ ਹੁਣ ਰਜਿਸਟਰੀਆਂ ਵੀ ਹੋ ਰਹੀਆਂ ਨੇ, ਕਾਨੂੰਗੋ ਕਰਦੇ ਨੇ, ਨਾਇਬ ਤਹਿਸੀਲਦਾਰ ਕਰਦੇ ਨੇ। ਇਹ ਤਾਂ ਗਵਰਨਮੈਂਟ ਨੇ ਅਧਿਕਾਰ ਦੇਣਾ ਹੈ ਰਜਿਸਟਰੀ ਕਰਨ ਦਾ। ਸੋ ਰਜਿਸਟਰੀਆਂ ਵੀ ਹੋ ਰਹੀਆਂ ਨੇ ਤੇ ਨਾਲ ਕਰਪਸ਼ਨ ਦੀ ਵੀ ਜਿਹੜੀ ਸ਼ਿਕਾਇਤ ਹੈ ਬਹੁਤ ਹੱਦ ਤੱਕ ਘਟ ਗਈ। ਮੈਂ ਨਹੀਂ ਕਹਿੰਦਾ ਕਿ 100% ਮੁੱਕ ਗਈ, ਖਤਮ ਹੋ ਗਈ, ਘਟ ਗਈ। ਤੇ ਕਰਪਸ਼ਨ ਵਿਰੁੱਧ ਇਹ ਯੁੱਧ ਜਾਰੀ ਰਹੂਗਾ। ਲੋਕ ਬਹੁਤ ਸੌਖੇ ਨੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਜਿਹੜੇ ਕ੍ਰਾਂਤੀਕਾਰੀ ਫੈਸਲੇ ਸੁਣਨ ਨੂੰ ਮਿਲਣਗੇ। ਜਿਵੇਂ ਝੋਨੇ ਦਾ ਆਮ ਤੌਰ ਤੇ ਕਿਹਾ ਜਾਂਦਾ ਸੀ ਜੀ 16 ਕਰ ਦਿਓ ਜੀ, 17 ਜੂਨ ਦੀ ਬਜਾਏ 15 ਜੂਨ ਕਰ ਦਿਓ ਜੀ। ਅਸੀਂ ਕਿਹਾ ਜੀ ਹੋਰ ਤਜਰਬਾ ਕਰਕੇ ਦੇਖਦੇ ਹਾਂ ਇੱਕ, ਅਸੀਂ 1 ਜੂਨ ਕਰਨ ਲੱਗੇ ਹਾਂ ਝੋਨੇ ਦੀ ਲਵਾਈ ਜਿਹੜੀ ਹੈ 1 ਜੂਨ ਤੋਂ, ਤਾਂ ਕਿ ਉਹ ਜਿਹੜਾ ਝੋਨਾ ਹੈ ਉਹ ਸੈਪਟੈਂਬਰ 15 ਤੇ 20 ਦੇ ਵਿੱਚ ਵਿੱਚ ਆਊਗਾ। ਸਤੰਬਰ 15 ਤੇ 20 ਦੇ ਵਿੱਚ ਵਿੱਚ ਜਿਹੜਾ ਮੌਸਮ ਹੈ ਉਹ ਡਰਾਈ ਹੁੰਦਾ ਹੈ, ਮੋਇਸਚਰ ਨਹੀਂ ਹੁੰਦਾ ਮੌਸਮ 'ਚ, ਤਰੇਲ ਨਹੀਂ ਪੈਣ ਲੱਗਦੀ ਹਜੇ। ਤੇ ਜਿਹੜਾ ਝੋਨਾ ਅਕਤੂਬਰ 15 ਨੂੰ ਆਉਂਦਾ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ ਤੇ FCI ਦੇ ਜਿਹੜੇ ਮਾਪਦੰਡ ਨੇ ਉਹ 18% ਮੋਇਸਚਰ ਵਾਲੇ, ਠੀਕ ਹੈ ਨਾ, ਉਹ ਪੂਰੇ ਹੀ ਨਹੀਂ ਹੋ ਸਕਦੇ, ਕਿਸੇ ਹਾਲਤ 'ਚ ਨਹੀਂ ਪੂਰੇ ਹੋ ਸਕਦੇ। ਫਿਰ ਉਹ ਆੜ੍ਹਤੀਆਂ ਨਾਲ ਕੁਝ ਕੰਪਰੋਮਾਈਜ਼ ਕਰਨੇ ਪੈਂਦੇ ਨੇ, 100 ਰੁਪਈਆ ਮੇਰਾ ਕਾਟ ਲਾ ਦੇ, ਫਿਰ ਮੈਂ ਤੇਰੀ ਤੋਲ ਦਿੰਨਾ, ਉਹ ਕਰਕੇ। ਸੋ ਇਹ ਸਾਰੀਆਂ ਜਦੋਂ ਗੱਲਾਂ ਅਸੀਂ ਕੀਤੀਆਂ ਨੇ, ਐਤਕੀ ਤਜਰਬਾ ਕਰਕੇ ਦੇਖਦੇ ਹਾਂ। ਕਾਰਨ ਇਹ ਹੈ, ਪਹਿਲਾਂ 15-16 ਕਿਉਂ ਸੀ? ਪਹਿਲਾਂ ਬਿਜਲੀ ਦੀ ਘਾਟ ਹੁੰਦੀ ਸੀ, ਬਿਜਲੀ ਦੀ ਘਾਟ ਹੁੰਦੀ ਸੀ ਤੇ ਪਾਣੀ ਦੀ ਘਾਟ ਹੁੰਦੀ ਸੀ, ਤਾਂ ਕਰਕੇ ਉਹ ਜਿਹੜੇ ਬਿਜਲੀ ਬੋਰਡ ਸੀ ਉਹ ਚਾਹੁੰਦਾ ਸੀ ਕਿ ਇਸ ਫਸਲ ਨੂੰ ਅਸੀਂ ਮੌਨਸੂਨ ਦੇ ਨੇੜੇ ਨੇੜੇ ਲੈ ਕੇ ਜਾਂਦੇ ਜਾਈਏ, ਮੌਨਸੂਨ ਦੇ ਨੇੜੇ। ਤੇ ਹੁਣ ਆਪਣੇ ਕੋਲੇ ਨਾ ਬਿਜਲੀ ਦੀ ਘਾਟ ਹੈ, ਹੁਣ ਆਪਣੇ ਕੋਲੇ ਨਾ ਪਾਣੀ ਦੀ ਘਾਟ ਹੈ। ਕੱਸੀਆਂ, ਜੀ ਜੀ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠ ਜਾਓ, ਮਿਲ ਕੇ ਜਾਇਓ ਬਾਅਦ 'ਚ। ਹਾਂਜੀ, ਆਵਾਜ਼ ਨਹੀਂ ਆ ਰਹੀ, ਆਵਾਜ਼ ਨਹੀਂ ਆ ਰਹੀ, ਆਵਾਜ਼ ਆ ਰਹੀ ਹੈ? ਉਹ ਸਪੀਕਰਾਂ ਦਾ ਮੂੰਹ ਥੋੜਾ ਜਿਹਾ ਉਧਰ ਕਰ ਦਿਓ ਜੀ, ਆਵਾਜ਼ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਿਆਦਾ ਕਿਉਂਕਿ ਪ੍ਰਬੰਧ ਜ਼ਿਆਦਾ ਨਹੀਂ ਕਰ ਸਕੇ, ਤੁਸੀਂ ਭਾਰੀ ਗਿਣਤੀ ਚ ਆ ਗਏ, ਮਾਫੀ ਚਾਹੁੰਦੇ ਹਾਂ ਉਹਦੇ ਲਈ। ਸੋ ਆਪਣੇ ਨਹਿਰੀ ਖਾਲ ਜਿਹੜੇ ਨੇ ਉਹ ਬਹੁਤ ਵਿਛਾਏ ਜਾ ਰਹੇ ਨੇ, 15,000 ਕਿਲੋਮੀਟਰ ਤੋਂ ਜ਼ਿਆਦਾ ਨਹਿਰੀ ਖਾਲ ਵਿਛਾਤੇ, ਚਾਹੇ ਤਾਂ ਉਹ ਖਾਲ ਨੇ ਚਾਹੇ ਅੰਡਰਗਰਾਉਂਡ ਪਾਣੀ ਹੈ। ਸੋ ਹੁਣ ਸਾਡੇ ਕੋਲੇ ਪਾਣੀ ਦੀ ਘਾਟ ਨਹੀਂ, ਨਾ ਤਾਂ ਨਹਿਰੀ ਦੀ ਨਾ ਹੀ ਬਿਜਲੀ ਦੀ ਘਾਟ ਹੈ ਆਪਣੇ ਕੋਲੇ। ਮੈਨੂੰ ਲੱਗਦਾ ਇਹ ਤਜਰਬਾ ਜਿਹੜਾ ਇਹ ਕਾਮਯਾਬ ਵੀ ਰਹੂਗਾ ਤੇ ਥੋੜਾ ਜਿਹਾ ਜ਼ਮੀਨ ਨੂੰ ਵੀ ਸਾਹ ਮਿਲੂਗਾ, ਕਿਉਂਕਿ ਸਤੰਬਰ 15-20 ਤੱਕ ਜੇ ਜ਼ਮੀਨ ਵਿਹਲੀ ਹੁੰਦੀ ਹੈ ਤਾਂ ਅਗਲੀ ਫਸਲ ਜਿਹੜੀ ਹੈ, ਜਿਵੇਂ ਹੁਣ 1 ਜੂਨ ਨੂੰ ਲਾਵਾਂਗੇ, ਅਪ੍ਰੈਲ 20 ਤੱਕ ਜਿਹੜੀ ਵਿਹਲੀ ਹੋ ਜੂਗੀ ਆਪਣੀ ਹਾੜੀ ਦੀ ਜਿਹੜੀ ਫਸਲ ਮੰਡੀਆਂ 'ਚ ਪਹੁੰਚ ਜੂਗੀ। ਅਪ੍ਰੈਲ 20 ਤੋਂ ਲੈ ਕੇ 20 ਮਈ ਸਮਝ ਲਓ ਜੂਨ, ਡੇਢ ਮਹੀਨਾ ਘੱਟੋ ਘੱਟ ਜ਼ਮੀਨ ਨੂੰ ਵੀ ਸਾਹ ਆਊਗਾ। ਨਹੀਂ ਤਾਂ ਕੀ ਹੁੰਦਾ ਸੀਗਾ, ਨਾਲ ਦੀ ਨਾਲ ਹੀ ਅਸੀਂ ਮਤਲਬ ਦੂਜੀ ਫਸਲ ਬੀਜਣ ਲੱਗ ਜਾਂਦੇ ਆ ਤੇ ਫਿਰ ਉਹ ਕਣਕ ਨੂੰ ਵੀ ਆਊਗਾ, ਕਿਉਂਕਿ ਸਤੰਬਰ 20 ਤੱਕ ਜੇ ਆਉਂਦੀ ਹੈ, ਚਲੋ ਸਤੰਬਰ ਐਂਡ ਤੱਕ ਜੇ ਸੀਜ਼ਨ ਖਤਮ ਹੁੰਦਾ ਤਾਂ ਅਕਤੂਬਰ ਬਚੂਗਾ, ਨਵੰਬਰ ਦੇ ਪਹਿਲੇ ਹਫ਼ਤੇ ਆਪਣੀ ਕਣਕ ਦੀ ਬਿਜਾਈ ਹੁੰਦੀ ਹੈ। ਸੋ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਜਿਹੜੀ ਆਪਣੀ ਜ਼ਮੀਨ ਹੈ ਉਹਨੂੰ ਵੀ ਥੋੜਾ ਜਿਹਾ ਸਾਹ ਆਊਗਾ ਕਿ ਅਗਲੀ ਫਸਲ ਲਈ ਉਹ ਤਿਆਰ ਹੋਵੇ। ਸੋ ਮੈਂ ਬਹੁਤ ਜਿਹੜਾ ਸੋਚ ਸਮਝ ਕੇ ਸਕੀਮਾਂ ਬਣਾ ਕੇ ਫੈਸਲੇ ਲੈਣੇ, ਇੱਕ ਦਿਨ 'ਚ ਤਾਂ ਨਹੀਂ ਹੁੰਦੇ ਇਹ, ਪਰ ਜਿੰਨੀਆਂ ਵੀ ਸਕੀਮਾਂ ਪ੍ਰਮਾਤਮਾ ਨੇ ਸਾਥ ਦਿੱਤਾ, ਜਿੰਨੀਆਂ ਵੀ ਸਕੀਮਾਂ ਆਪਾਂ ਬਣਾਈਆਂ ਨੇ, ਕਾਮਯਾਬ ਹੀ ਰਹੀਆਂ ਨੇ। ਤੇ ਮੈਂ ਅਰੋੜਾ ਸਾਹਿਬ ਨੂੰ ਵੀ ਔਰ ਜਿੰਨੇ ਵੀ ਬੁਲਾਰੇ ਨੇ, ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਮੈਂ ਉਹਨਾਂ ਨੂੰ, ਤੁਸੀਂ ਹਰ ਰੋਜ਼ ਜਾ ਕੇ ਬੋਲਣਾ ਕਿਤੇ ਨਾ ਕਿਤੇ ਜਾ ਕੇ, ਇੱਕ ਮੇਰੀ ਬੇਨਤੀ ਹੈ ਕਿ ਹਰ ਰੋਜ਼ ਭਾਵੇਂ ਤੁਸੀਂ ਸਰਕਾਰੀ ਅਫਸਰਾਂ ਤੋਂ ਅੰਕੜੇ ਅਪਡੇਟ ਕਰ ਲਿਆ ਕਰੋ। 52,000 ਨਹੀਂ ਜੀ, 700 ਨੌਕਰੀਆਂ ਅੱਜ ਦੇ ਕੇ ਆਏ ਹਾਂ, ਕਰ ਕਰਾ ਕੇ ਹੁਣ 54,003 ਨੌਕਰੀਆਂ ਹੋ ਗਈਆਂ। ਥੋੜਾ ਜਿਹਾ ਰੋਜ਼ ਦੀ ਰੋਜ਼ ਇਹ ਵਧਣਗੀਆਂ, 55 ਤੇ ਵੀ ਜਾਣਗੀਆਂ ਪਰਸੋਂ ਨੂੰ, ਆਪਾਂ 52 ਤੇ ਹੀ ਨਾ ਖੜੇ ਰਹੀਏ ਕਿਤੇ ਨਾ। ਸੋ ਹਜੇ 2000 ਟੀਚਰਾਂ ਨੂੰ ਹੋਰ ਹਜੇ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਸੋ ਇਹ ਸਿਲਸਿਲਾ ਜਿਹੜਾ ਚੱਲਦਾ ਰਹੂਗਾ। ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ। ਅੱਜ ਮੈਨੂੰ ਇੱਕ ਬੱਚੀ ਨੇ ਦੱਸਿਆ ਕਿ ਸਾਡੇ ਘਰ 'ਚ ਚੌਥੀ ਨੌਕਰੀ ਹੈ, ਸਾਡੇ ਘਰ 'ਚ ਚੌਥੀ ਨੌਕਰੀ ਇੱਕ ਘਰ 'ਚ। ਅਸੀਂ ਕਿਹਾ ਪੜ੍ਹੋ, ਪੜ੍ਹੋ, ਮੈਰਿਟ 'ਚ ਨੰਬਰ ਲਓ ਤੇ ਨੌਕਰੀਆਂ ਲੈ ਲਓ। ਸੋ ਇਸ ਕਰਕੇ ਪਹਿਲਾਂ ਤਾਂ ਇਹ ਸਾਡੇ ਲਈ ਇੱਕ ਸੁਪਨਾ ਹੀ ਹੁੰਦਾ ਸੀ ਸਰਕਾਰੀ ਨੌਕਰੀ, ਤਾਂਹੀਓ ਛੱਡ ਕੇ ਭੱਜਣ ਲੱਗ ਗਏ ਸੀ, ਸਿਸਟਮ ਤੋਂ ਦੁਖੀ ਹੋ ਗਏ ਸੀ ਵੀ ਇੱਥੇ ਕੀ ਬਣੂਗਾ ਯਾਰ, ਚੱਲੀਏ ਯਾਰ, ਚਲੋ ਏਜੰਟਾਂ ਨੂੰ ਦੇ ਦਿੰਦੇ ਆ ਪੈਸੇ। ਹੁਣ ਬਾਹਰਲੇ ਮੁਲਕਾਂ 'ਚ ਵੀ ਉੱਥੇ ਵੀ ਕੰਮ ਖਰਾਬ ਹੋ ਗਿਆ। ਆਪਾਂ ਆਪਣੀ ਇੰਨੀ ਪਵਿੱਤਰ ਧਰਤੀ ਛੱਡ ਕੇ ਕਿਉਂ ਜਾਈਏ ਜਦੋਂ ਆਪਣੀ ਨੀਅਤ ਸਾਫ਼ ਹੈ? ਸੋ ਉਹਨਾਂ ਦਾ, ਉਹ ਹਮੇਸ਼ਾ ਕਹਿੰਦੇ ਰਹੇ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਆਪਾਂ ਕਦੇ ਕਿਹਾ ਆਪਣੇ ਕਿਸੇ ਮੰਤਰੀ ਨੇ ਜਾਂ ਕਿਸੇ ਆਪਣੇ ਅਹੁਦੇਦਾਰ ਨੇ ਜਾਂ ਕਿਸੇ ਅਫਸਰ ਨੇ ਕਿ ਖਜ਼ਾਨਾ ਖਾਲੀ ਹੈ? ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਜਿਹੜੇ ਖਜ਼ਾਨੇ ਤੇ ਬੈਠੇ ਹੁੰਦੇ ਨੇ। ਸੋ ਸਾਡੀ ਨੀਅਤ 'ਚ ਕੋਈ ਖੋਟ ਹੀ ਨਹੀਂ। 3 ਸਾਲਾਂ 'ਚ ਤਾਂ ਅਸੀਂ ਇਹਨਾਂ ਦਾ ਕਚਰਾ ਸਾਫ਼ ਕੀਤਾ ਹੈ, ਕੰਮ ਤਾਂ ਹੁਣ ਸ਼ੁਰੂ ਹੋਏ ਨੇ। ਤਾਂ ਸ਼ੁਕਰ ਹੈ ਸਾਡੇ ਕੋਲ ਚੋਣ ਨਿਸ਼ਾਨ ਝਾੜੂ ਹੈ, ਸਫਾਈ ਕਰੀ ਜਾਂਦੇ ਹਾਂ ਅਸੀਂ, ਹਨਾ। ਸੋ ਇਸ ਕਰਕੇ 3 ਸਾਲਾਂ 'ਚ ਤਾਂ ਇਹਨਾਂ ਦਾ ਹਜੇ ਜਿਹੜਾ 70 ਸਾਲ ਦਾ ਪਾਇਆ ਹੋਇਆ ਗੰਦ ਆ, ਉਹਨੂੰ ਪਰਾਂ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਜਿਹੜੇ ਨਵੇਂ-ਨਵੇਂ ਆਈਡੀਆਜ਼ ਨੇ, ਨਵੀਆਂ ਜਿਹੜੀਆਂ ਉਦਾਹਰਨਾਂ ਨੇ, ਉਹ ਤੁਹਾਨੂੰ ਮਿਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਮਿਲਣਗੀਆਂ, ਕਿਉਂਕਿ ਸਾਨੂੰ ArvindKejriwal ਜੀ ਨੇ ਨਵੀਂ ਦਿਸ਼ਾ, ਅੱਜ ਕਾਰਜਕਾਰਨੀ ਹੈ ਸਾਡੀ ਰਾਸ਼ਟਰੀ, ਉਹਦੇ ਵਿੱਚ ਦੱਸਣਾ ਹੈ ਕਿ ਕਿਸ ਤਰ੍ਹਾਂ ਦਾ ਰੋਡ ਮੈਪ ਜਿਹੜਾ ਪੰਜਾਬ ਲਈ ਉਹ ਚਾਹੁੰਦੇ ਨੇ, ਕਿਸ ਤਰ੍ਹਾਂ ਆਪਣੇ ਤੋਂ ਕੀ ਉਮੀਦਾਂ ਕਰਨੇ ਨੇ, ਉਹਨਾਂ ਨੇ ਉਹ ਵੀ ਦੱਸਣਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ, ਆਪਾਂ ਤਾਂ ਮਿਲਦੇ ਰਹਿੰਦੇ ਹਾਂ ਕਿਤੇ ਨਾ ਕਿਸੇ ਫੰਕਸ਼ਨ ਤੇ, ਬੋਲਦੇ ਰਹਿੰਦੇ ਹਾਂ, ਵਿਚਾਰ ਵਟਾਂਦਰੇ ਜਿਹੜੇ ਨੇ ਆਪਣੇ ਸਾਂਝੇ ਹੁੰਦੇ ਰਹਿੰਦੇ ਨੇ। ਆਉਣ ਵਾਲੇ ਦਿਨਾਂ 'ਚ ਲੁਧਿਆਣਾ, ਉਹ ਆਪਣਾ ਤਾਂ ਉਹ ਮੈਨੂੰ ਕਹਿੰਦਾ, ਕਾਂਗਰਸ ਵਾਲੇ ਕੋਈ ਟੱਕਰੇ, ਉਹ ਕਹਿੰਦੇ, "ਯਾਰ ਤੁਸੀਂ ਆਉਂਦੇ ਕਿੱਥੋਂ ਜਦੋਂ ਤੁਸੀਂ ਵੋਟਾਂ ਵੋਟਾਂ ਹੀ ਲੜਨ ਲੱਗਦੇ ਹੋ?"
ਤੁਹਾਡੇ ਜਿਹੜੇ ਵਲੰਟੀਅਰ ਨੇ, ਆਉਂਦੇ ਕਿੱਥੋਂ ਨੇ? ਮੈਂ ਕਿਹਾ, ਤੁਸੀਂ ਪਤਾ ਕਰ ਲਓ। ਕਹਿੰਦੇ, ਯਾਰ ਅਸੀਂ ਪਤਾ ਵੀ ਕੀਤਾ, ਪਤਾ ਹੀ ਨਹੀਂ। ਕਹਿੰਦੇ, ਚਾਰ ਇੱਧਰੋਂ ਆ ਜਾਂਦੇ ਨੇ ਮੋਟਰਸਾਈਕਲ ਤੇ, ਪੰਜ ਇੱਧਰ ਦੀ ਆ ਜਾਂਦੇ ਨੇ, ਉਦੋਂ ਹੀ ਪਤਾ ਲੱਗਦਾ ਵੀ ਭਾਈ ਤੁਹਾਡੀ ਗੱਡੀ ਮੂਹਰੇ 1000 ਹੈ ਮੋਟਰਸਾਈਕਲ। ਕਹਿੰਦੇ, ਅਸੀਂ ਕਿਹਾ ਚੱਲ ਆਉਂਦਿਆਂ ਦਾ ਚੱਲ ਨਹੀਂ ਪਤਾ ਲੱਗਿਆ, ਜਾਂਦੇ ਹੋਏ ਦਾ ਪਤਾ ਕਰਾਂਗੇ। ਕਹਿੰਦੇ, ਜਾਂਦਿਆਂ ਦਾ ਨਹੀਂ ਪਤਾ ਲੱਗਿਆ ਵੀ ਕਿੱਧਰ ਦੀ ਲੰਘ ਗਏ, ਕਦੋਂ ਕੋਈ ਕਿੱਧਰ ਨੂੰ ਮੁੜ ਗਿਆ ਕੋਠਿਆਂ ਵੱਲ ਨੂੰ, ਕੋਈ ਕਿਸੇ ਨੇ ਕਹਿੰਦਾ ਡੰਡੀ ਜਿਹੀ ਪਾ ਲਿਆ, ਪਤਾ ਹੀ ਨਹੀਂ ਕਿਵੇਂ ਖਿੰਡ ਗਏ, ਸਾਨੂੰ ਫੇਰ ਨਹੀਂ ਪਤਾ ਲੱਗਿਆ। ਮੈਂ ਕਿਹਾ ਵੀ ਇਹ ਭਮੱਕੜ ਨੇ, ਬੱਲਬ ਜਗਾਉਂਗੇ ਪਤਾ ਹੀ ਨਹੀਂ ਕਿੱਥੋਂ ਆ ਜਾਂਦੇ ਨੇ, ਬੱਲਬ ਬੁਝਾਉਂਗੇ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਨੇ। ਬਈ ਇੰਨਾ ਕੁ ਸਾਨੂੰ ਪਤਾ ਹੈ ਕਿ ਸਾਡਾ ਬੱਲਬ ਜਿਹੜਾ ਹੈ, ਉਹ ਇਮਾਨਦਾਰੀ ਵਾਲਾ ਬੱਲਬ ਹੈ, ਉਹ ਰੌਸ਼ਨੀ ਹੀ ਕਰੂਗਾ। ਜਿਸ ਤਰ੍ਹਾਂ ਅਮਨ ਨੇ ਕਿਹਾ, ਸਾਡੇ ਕੋਲ 11-11 ਹਜ਼ਾਰ ਜਿਹੜੇ ਕਿਲੋ ਵਾਟ ਦੇ, ਹੁਣ ਤਾਂ ਸਾਡੇ ਕੋਲੇ ਗ੍ਰਿਡ ਵੀ ਹੈਗੇ ਨੇ ਸਾਡੇ ਕੋਲੇ ਵੱਡੇ ਵੱਡੇ। ਸੋ ਹੁਣ ਅਸੀਂ ਬਿਜਲੀ ਦੀ, ਸਾਡੀ ਰੌਸ਼ਨੀ ਦੀ, ਸਾਡੀ ਇਮਾਨਦਾਰੀ ਦੇ ਪ੍ਰਕਾਸ਼ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਸ਼ੈਰੀ ਜੀ ਜਿਵੇਂ ਵੀ ਕਹਿੰਦਾ। ਧੰਨਵਾਦ।
ਹੁਣ ਮੈਂ ਆਪ ਜੀ ਦੇ ਅੱਗੇ ਧਿਆਨ ਦੇ ਵਿੱਚ ਲਿਆਉਣਾ।